ਫਿਰੋਜ਼ਪੁਰ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਡੇਢ ਕਿੱਲੋ ਹੈਰੋਇਨ ਸਮੇਤ ਕੀਤਾ ਕਾਬੂ। ਫਿਰੋਜ਼ਪੁਰ ਪੁਲਿਸ ਨਸ਼ਿਆਂ ਦੇ ਮਾਮਲੇ ਵਿੱਚ ਲਗਾਤਾਰ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੌਰਾਨ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਡੇਢ ਕਿੱਲੋ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਅਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀਡੀ ਰਣਧੀਰ ਕੁਮਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਟੀਮ ਜਦੋਂ ਗਸ਼ਤ ਕਰ ਰਹੀ ਸੀ ਤਾਂ ਅਚਾਨਕ ਦੋ ਸ਼ੱਕੀ ਵਿਅਕਤੀਆਂ ਨੂੰ ਰੋਕਿਆ ਗਿਆ, ਜਿਨ੍ਹਾਂ ਤੋਂ ਉਹਨਾਂ ਨੂੰ ਸੂਚਨਾ ਮਿਲੀ ਕਿ ਗੁਰਪ੍ਰੀਤ ਸਿੰਘ ਉਰਫ ਗੁਰੀ, ਜੋ ਕਿ ਹੈਰੋਇਨ ਵੇਚਣ ਦਾ ਧੰਦਾ ਕਰਦਾ ਹੈ, ਉਹ ਹੁਣ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਲੈ ਕੇ ਜਾ ਰਿਹਾ ਹੈ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਕੋਲੋਂ ਡੇਢ ਕਿੱਲੋ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਰਿਕਵਰੀ ਹੈਗੀ ਹੈ ਸਰ, ਕਿੰਨੇ ਦੋਸ਼ੀ ਫੜੇ ਹੈਗੇ ਔਰ ਕੀ ਸਮਾਨ ਫੜਿਆ ਹੈਗਾ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਵਿਵੇਕ ਸਿੰਘ ਸੋਨੀ ਜੀ ਦੇ ਨਿਰਦੇਸ਼ ਮੁਤਾਬਿਕ ਨਸ਼ੇ ਨੂੰ ਠੱਲ ਪਾਉਣ ਲਈ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ ਸੀ। ਡੀਐਸਪੀ ਡੀ ਸਾਹਿਬ ਸ੍ਰੀ ਬਲਕਾਰ ਸਿੰਘ ਜੀ ਤੇ ਸੀਆਈ ਇੰਚਾਰਜ ਦੇ ਲੀਡਰਸ਼ਿਪ ਵਿੱਚ ਆਹ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦ ਇੱਕ ਕਿਲੋ ਪੰਜ ਸੌ ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਆਹ ਜਿਹੜਾ ਪਰਚਾ ਇਸ ਦਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਹੈ ਥਾਣਾ ਆਰਿਫ ਕੇ ਵਿੱਚ, ਪਰਚਾ ਨੰਬਰ ਪੰਜ ਬਟਾ ਚੌਵੀ, ਤੇ ਦੋ ਦੋਸ਼ੀ ਦੀ ਗ੍ਰਿਫਤਾਰੀ ਹੈਗੀ। ਇੱਕ ਤਾਂ ਹੈਗਾ ਗੁਰਪ੍ਰੀਤ ਸਿੰਘ ਉਰਫ ਗੁਰੀ, ਜਿਹੜਾ ਬਸਤੀ ਆਪਣਾ ਪਿੰਡ ਮਸਤੇ ਕੇ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ, ਤੇ ਦੂਜਾ ਦੋਸ਼ੀ ਆਕਾਸ਼ਦੀਪ ਸਿੰਘ, ਉਹ ਵੀ ਬਸਤੀ ਭਾਣੇ ਵਾਲੀ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ। ਤੇ ਅਸੀਂ ਜਿਹੜੀ ਹੈਗੀ ਹੁਣ ਤਫਤੀਸ਼ ਕਰ ਰਹੇ ਨੇ ਕਿ ਇਹ ਜਿਹੜਾ ਸੀਗਾ ਚਿੱਟਾ ਕਿੱਥੋਂ ਲੈ ਕੇ ਆਉਂਦਾ ਸੀ, ਕਿਹਨੂੰ ਵੇਚਣ ਜਾਂਦਾ ਸੀ। ਇਹ ਜਿਹੜਾ ਨੈਟਵਰਕ ਹੈਗਾ ਇਸ ਦਾ ਅਸੀਂ ਛੇਤੀ ਛੇਤੀ ਜਿਹੜਾ ਹੈਗਾ ਪਰਦਾਫਾਸ਼ ਕਰਾਂਗੇ।
ਸਰ, ਇਹ ਫੜੇ ਕਿੱਦਾਂ ਗਏ?
ਆ ਇਸ ਦੇ ਬਾਰੇ ਮੈਂ ਡੀਐਸਪੀ ਡੀ ਸਾਹਿਬ ਅ, ਦੱਸਣਗੇ।
ਦੌਰਾਨ ਗਸ਼ਤ।
ਦੌਰਾਨ ਗਸ਼ਤ ਆ ਫੜੇ ਗਏ ਜੀ।
ਦੌਰਾਨ ਗਸ਼ਤ ਇਨਫੋਰਮੇਸ਼ਨ ਮਿਲੀ।
ਤੇ ਇੱਕ ਸਰ, ਇਹ ਹੈਰੋਇਨ ਜਿਹੜੀ ਹੈ ਕਿੱਥੋਂ ਮੰਗਵਾਉਂਦੇ ਹੈਗੇ ਸੀਗੇ? ਇਹ ਇੱਕ ਨੈਕਸਸ ਜਿਹੜਾ ਹੈ ਕਿੱਥੋਂ ਚਲਾਉਂਦੇ ਸੀ, ਕਿੱਥੇ ਅੱਗੇ ਜਾ ਕੇ ਵੇਚਦੇ ਹੈਗੇ ਸੀ?
ਆਹੇ ਤਫਤੀਸ਼ ਦਾ ਵਿਸ਼ੇ, ਆਹੀ ਬਿਲਕੁਲ ਤਫਤੀਸ਼ ਹੋ ਰਹੀ ਹੈ ਜੀ। ਤਫਤੀਸ਼ ਦੇ ਦੌਰਾਨ ਆ ਅਸੀਂ ਪਤਾ ਲਗਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿੱਥੋਂ ਲੈ ਕੇ ਆਉਂਦੇ ਸੀ, ਕਿਹਨੂੰ ਵੇਚਣ ਜਾਂਦੇ ਸੀ।
ਸਰ, ਇਹਨਾਂ ਦੇ ਬੈਕ ਕ੍ਰਿਮੀਨਲ ਰਿਕਾਰਡ ਵੀ ਹੈਗੇ?
ਨਹੀਂ, ਹਜੇ ਅਸੀਂ ਰਿਕਾਰਡ ਲੱਭ ਰਹੇ ਹਾਂ ਜੀ, ਹਜੇ ਤੱਕ ਰਿਕਾਰਡ ਮਿਲਿਆ ਨਹੀਂ ਹੈ। ਅਸੀਂ ਹੋਰ ਰਿਕਾਰਡ ਲੱਭ ਕੇ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ।
ਇਹ ਸਰ ਆਰਐਫ ਕੇ ਦੇ ਹੀ ਸੀ ਦੋਵੇਂ ਰਹਿਣ ਵਾਲੇ?
ਜਿਹੜਾ ਸੀਗਾ ਆਪਣਾ ਅ, ਗੁਰਪ੍ਰੀਤ ਸਿੰਘ ਗੁਰੀ ਆ ਬਸਤੀ ਮਸਤੇਕੇ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ। ਜਿਹੜਾ ਆਕਾਸ਼ਦੀਪ ਸਿੰਘ ਹੈਗਾ ਉਹ ਵੀ ਬਸਤੀ ਪਾਣੇ ਵਾਲੇ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ।
ਇਹ ਸਰ ਪਹਿਲੀ ਕਨਸਾਈਨਮੈਂਟ ਸੀਗੀ, ਅੱਗੇ ਵੀ ਇਹਨਾਂ ਨੇ ਕੁਝ ਕੀਤਾ ਹੈਗਾ?
ਆਹ ਤਾਂ ਦੇਖੋ ਤਫਤੀਸ਼ ਦਾ ਵਿਸ਼ਾ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਅ, ਜਿਵੇਂ ਜਿਵੇਂ ਗੱਲ ਬਾਹਰ ਆਉਂਦੀ ਹੈ ਅਸੀਂ ਦੱਸਾਂਗੇ ਤੁਹਾਨੂੰ।
ਫਿਰੋਜ਼ਪੁਰ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ। ਪੁਲਿਸ ਨੇ ਦੋ ਨਸ਼ਾ ਤਸਕਰਾਂ ਨੂੰ ਡੇਢ ਕਿੱਲੋ ਹੈਰੋਇਨ ਸਮੇਤ ਕੀਤਾ ਕਾਬੂ। ਫਿਰੋਜ਼ਪੁਰ ਪੁਲਿਸ ਨਸ਼ਿਆਂ ਦੇ ਮਾਮਲੇ ਵਿੱਚ ਲਗਾਤਾਰ ਕਾਰਵਾਈ ਕਰਦੀ ਨਜ਼ਰ ਆ ਰਹੀ ਹੈ। ਵੱਖ-ਵੱਖ ਟੀਮਾਂ ਦਾ ਗਠਨ ਕਰਕੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਦੌਰਾਨ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਇੱਕ ਹੋਰ ਵੱਡੀ ਕਾਰਵਾਈ ਕੀਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਦੋ ਨਸ਼ਾ ਤਸਕਰਾਂ ਨੂੰ ਡੇਢ ਕਿੱਲੋ ਹੈਰੋਇਨ ਸਮੇਤ ਕਾਬੂ ਕੀਤਾ ਗਿਆ ਅਤੇ ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਪੀਡੀ ਰਣਧੀਰ ਕੁਮਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਟੀਮ ਜਦੋਂ ਗਸ਼ਤ ਕਰ ਰਹੀ ਸੀ ਤਾਂ ਅਚਾਨਕ ਦੋ ਸ਼ੱਕੀ ਵਿਅਕਤੀਆਂ ਨੂੰ ਰੋਕਿਆ ਗਿਆ, ਜਿਨ੍ਹਾਂ ਤੋਂ ਉਹਨਾਂ ਨੂੰ ਸੂਚਨਾ ਮਿਲੀ ਕਿ ਗੁਰਪ੍ਰੀਤ ਸਿੰਘ ਉਰਫ ਗੁਰੀ, ਜੋ ਕਿ ਹੈਰੋਇਨ ਵੇਚਣ ਦਾ ਧੰਦਾ ਕਰਦਾ ਹੈ, ਉਹ ਹੁਣ ਭਾਰੀ ਮਾਤਰਾ ਦੇ ਵਿੱਚ ਹੈਰੋਇਨ ਲੈ ਕੇ ਜਾ ਰਿਹਾ ਹੈ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਦੇ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦੇ ਕੋਲੋਂ ਡੇਢ ਕਿੱਲੋ ਹੈਰੋਇਨ, ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਉਹਨਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਰਿਕਵਰੀ ਹੈਗੀ ਹੈ ਸਰ, ਕਿੰਨੇ ਦੋਸ਼ੀ ਫੜੇ ਹੈਗੇ ਔਰ ਕੀ ਸਮਾਨ ਫੜਿਆ ਹੈਗਾ ਜੀ?
ਮਾਨਯੋਗ ਐਸਐਸਪੀ ਫਿਰੋਜ਼ਪੁਰ ਸ੍ਰੀ ਵਿਵੇਕ ਸਿੰਘ ਸੋਨੀ ਜੀ ਦੇ ਨਿਰਦੇਸ਼ ਮੁਤਾਬਿਕ ਨਸ਼ੇ ਨੂੰ ਠੱਲ ਪਾਉਣ ਲਈ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਗਿਆ ਸੀ। ਡੀਐਸਪੀ ਡੀ ਸਾਹਿਬ ਸ੍ਰੀ ਬਲਕਾਰ ਸਿੰਘ ਜੀ ਤੇ ਸੀਆਈ ਇੰਚਾਰਜ ਦੇ ਲੀਡਰਸ਼ਿਪ ਵਿੱਚ ਆਹ ਟੀਮ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦ ਇੱਕ ਕਿਲੋ ਪੰਜ ਸੌ ਪੰਜਾਹ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਆਹ ਜਿਹੜਾ ਪਰਚਾ ਇਸ ਦਾ ਜਿਹੜਾ ਹੈਗਾ ਉਹ ਦਰਜ ਕੀਤਾ ਗਿਆ ਹੈ ਥਾਣਾ ਆਰਿਫ ਕੇ ਵਿੱਚ, ਪਰਚਾ ਨੰਬਰ ਪੰਜ ਬਟਾ ਚੌਵੀ, ਤੇ ਦੋ ਦੋਸ਼ੀ ਦੀ ਗ੍ਰਿਫਤਾਰੀ ਹੈਗੀ। ਇੱਕ ਤਾਂ ਹੈਗਾ ਗੁਰਪ੍ਰੀਤ ਸਿੰਘ ਉਰਫ ਗੁਰੀ, ਜਿਹੜਾ ਬਸਤੀ ਆਪਣਾ ਪਿੰਡ ਮਸਤੇ ਕੇ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ, ਤੇ ਦੂਜਾ ਦੋਸ਼ੀ ਆਕਾਸ਼ਦੀਪ ਸਿੰਘ, ਉਹ ਵੀ ਬਸਤੀ ਭਾਣੇ ਵਾਲੀ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ। ਤੇ ਅਸੀਂ ਜਿਹੜੀ ਹੈਗੀ ਹੁਣ ਤਫਤੀਸ਼ ਕਰ ਰਹੇ ਨੇ ਕਿ ਇਹ ਜਿਹੜਾ ਸੀਗਾ ਚਿੱਟਾ ਕਿੱਥੋਂ ਲੈ ਕੇ ਆਉਂਦਾ ਸੀ, ਕਿਹਨੂੰ ਵੇਚਣ ਜਾਂਦਾ ਸੀ। ਇਹ ਜਿਹੜਾ ਨੈਟਵਰਕ ਹੈਗਾ ਇਸ ਦਾ ਅਸੀਂ ਛੇਤੀ ਛੇਤੀ ਜਿਹੜਾ ਹੈਗਾ ਪਰਦਾਫਾਸ਼ ਕਰਾਂਗੇ।
ਸਰ, ਇਹ ਫੜੇ ਕਿੱਦਾਂ ਗਏ?
ਆ ਇਸ ਦੇ ਬਾਰੇ ਮੈਂ ਡੀਐਸਪੀ ਡੀ ਸਾਹਿਬ ਅ, ਦੱਸਣਗੇ।
ਦੌਰਾਨ ਗਸ਼ਤ
ਦੌਰਾਨ ਗਸ਼ਤ ਆ ਫੜੇ ਗਏ ਜੀ।
ਦੌਰਾਨ ਗਸ਼ਤ ਇਨਫੋਰਮੇਸ਼ਨ ਮਿਲੀ।
ਤੇ ਇੱਕ ਸਰ, ਇਹ ਹੈਰੋਇਨ ਜਿਹੜੀ ਹੈ ਕਿੱਥੋਂ ਮੰਗਵਾਉਂਦੇ ਹੈਗੇ ਸੀਗੇ? ਇਹ ਇੱਕ ਨੈਕਸਸ ਜਿਹੜਾ ਹੈ ਕਿੱਥੋਂ ਚਲਾਉਂਦੇ ਸੀ, ਕਿੱਥੇ ਅੱਗੇ ਜਾ ਕੇ ਵੇਚਦੇ ਹੈਗੇ ਸੀ?
ਆਹੇ ਤਫਤੀਸ਼ ਦਾ ਵਿਸ਼ੇ, ਆਹੀ ਬਿਲਕੁਲ ਤਫਤੀਸ਼ ਹੋ ਰਹੀ ਹੈ ਜੀ। ਤਫਤੀਸ਼ ਦੇ ਦੌਰਾਨ ਆ ਅਸੀਂ ਪਤਾ ਲਗਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿੱਥੋਂ ਲੈ ਕੇ ਆਉਂਦੇ ਸੀ, ਕਿਹਨੂੰ ਵੇਚਣ ਜਾਂਦੇ ਸੀ।
ਸਰ, ਇਹਨਾਂ ਦੇ ਬੈਕ ਕ੍ਰਿਮੀਨਲ ਰਿਕਾਰਡ ਵੀ ਹੈ ਕੋਈ?
ਨਹੀਂ, ਹਜੇ ਅਸੀਂ ਰਿਕਾਰਡ ਲੱਭ ਰਹੇ ਹਾਂ ਜੀ, ਹਜੇ ਤੱਕ ਰਿਕਾਰਡ ਮਿਲਿਆ ਨਹੀਂ ਹੈ। ਅਸੀਂ ਹੋਰ ਰਿਕਾਰਡ ਲੱਭ ਕੇ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ।
ਇਹ ਸਰ ਆਰਐਫ ਕੇ ਦੇ ਹੀ ਸੀ ਦੋਵੇਂ ਰਹਿਣ ਵਾਲੇ?
ਜਿਹੜਾ ਸੀਗਾ ਆਪਣਾ ਅ, ਗੁਰਪ੍ਰੀਤ ਸਿੰਘ ਗੁਰੀ ਆ ਬਸਤੀ ਮਸਤੇਕੇ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ। ਜਿਹੜਾ ਆਕਾਸ਼ਦੀਪ ਸਿੰਘ ਹੈਗਾ ਉਹ ਵੀ ਬਸਤੀ ਪਾਣੇ ਵਾਲੇ ਥਾਣਾ ਆਰਿਫ ਕੇ ਦਾ ਰਹਿਣ ਵਾਲਾ ਸੀ।
ਇਹ ਸਰ ਪਹਿਲੀ ਕਨਸਾਈਨਮੈਂਟ ਸੀਗੀ, ਅੱਗੇ ਵੀ ਇਹਨਾਂ ਨੇ ਕੁਝ ਕੀਤਾ ਹੈਗਾ?
ਆਹ ਤਾਂ ਦੇਖੋ ਤਫਤੀਸ਼ ਦਾ ਵਿਸ਼ਾ ਹੈ, ਅਸੀਂ ਤਫਤੀਸ਼ ਕਰ ਰਹੇ ਹਾਂ। ਅ, ਜਿਵੇਂ ਜਿਵੇਂ ਗੱਲ ਬਾਹਰ ਆਉਂਦੀ ਹੈ ਅਸੀਂ ਦੱਸਾਂਗੇ ਤੁਹਾਨੂੰ।